ਕਿਸ ਨੂੰ ਦੇਵਾਂ ਉਲਾਂਭਾ, ਕਿਸ ਨੂੰ ਮੰਨਾਂ ਦੋਸ਼ੀ ਮੈਂ? ਬਦਲਾਅ ਵਾਲਿਆਂ ਤੋਂ ਵੀ ਖੱਟੀ ਹੈ ਨਾਮੋਸੀ ਮੈਂ। ਕਿਸ ਨੂੰ ਦੇਵਾਂ ਉਲਾਂਭਾ, ਕਿਸ ਨੂੰ ਮੰਨਾਂ ਦੋਸ਼ੀ ਮੈਂ? ਬਦਲਾਅ ਵਾਲਿਆਂ ਤੋਂ ਵੀ ਖੱਟੀ ਹੈ ਨਾਮੋਸੀ ਮੈਂ। ਅੱਲੇ ਪੱਲੇ ਕੁਝ ਨਹੀਂ, ਅੱਲੇ ਪੱਲੇ ਕੁਝ ਨਹੀਂ, ਇੱਕ ਦੂਜੇ ਤੇ ਵਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਪੀਂਦੇ ਸੁਲਫਾ ਸਿਗਟਾਂ, ਟੀਕੇ ਲਾ ਲਾ ਮਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਜਿੱਧਰ ਦੇਖੋ ਮਸ਼ਹੂਰ ਬ੍ਰਾਂਡ ਵਿਦੇਸੀ ਕਰੇ ਪਏ, ਬਾਜ਼ਾਰ ਪਾਟੀਆਂ ਪੈਂਟਾਂ ਦੇ ਨਾਲ ਭਰੇ ਪਏ। ਜਿੱਧਰ ਦੇਖੋ ਮਸ਼ਹੂਰ ਬ੍ਰਾਂਡ ਵਿਦੇਸੀ ਕਰੇ ਪਏ, ਬਾਜ਼ਾਰ ਪਾਟੀਆਂ ਪੈਂਟਾਂ ਦੇ ਨਾਲ ਭਰੇ ਪਏ। ਲਾਹ ਕੇ ਚੁੰਨੀਆਂ ਪੱਗਾਂ ਸਿਰ ਤੋਂ, ਲਾਹ ਕੇ ਚੁੰਨੀਆਂ ਪੱਗਾਂ ਸਿਰ ਤੋਂ ਪਾਸੇ ਧਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਪੀਂਦੇ ਸੁਲਫਾ ਸਿਗਟਾਂ, ਟੀਕੇ ਲਾ ਲਾ ਮਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਫੂਕੀ ਕਰ ਜਾਂਦੇ ਨੇ ਬਾਣੀ ਨੂੰ, ਲਾਉਂਦੇ ਅੱਗਾਂ ਨੇ। ਵੋਟ ਬੈਂਕ ਦੇ ਸਿਰ ਤੇ ਲਈਆਂ ਪਰੋਲਾਂ ਠੱਗਾਂ ਨੇ। ਫੂਕੀ ਕਰ ਜਾਂਦੇ ਨੇ ਬਾਣੀ ਨੂੰ, ਲਾਉਂਦੇ ਅੱਗਾਂ ਨੇ। ਵੋਟ ਬੈਂਕ ਦੇ ਸਿਰ ਤੇ ਲਈਆਂ ਪਰੋਲਾਂ ਠੱਗਾਂ ਨੇ। ਬੰਨ੍ਹ ਅੱਖਾਂ ਉੱਤੇ ਪੱਟੀ, ਬੰਨ੍ਹ ਅੱਖਾਂ ਉੱਤੇ ਪੱਟੀ, ਰਾਖੇ ਸਭ ਕੁਝ ਜਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਪੀਂਦੇ ਸੁਲਫਾ ਸਿਗਟਾਂ, ਟੀਕੇ ਲਾ ਲਾ ਮਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਓ ਪੰਜਾਬ ਸਿਆਂ ਦੁਨੀਆ ਕਰਦੀ ਸਤਿਕਾਰ ਤੇਰਾ, ਆਖੇ ਸ਼ਾਇਰ ਮੀਤ ਬੇਕਦਰਾਂ ਦੇ ਲਈ ਗੀਤ ਮੇਰਾ। ਪੰਜਾਬ ਸਿਆਂ ਦੁਨੀਆ ਕਰਦੀ ਸਤਿਕਾਰ ਤੇਰਾ, ਆਖੇ ਸ਼ਾਇਰ ਮੀਤ ਬੇਕਦਰਾਂ ਦੇ ਲਈ ਗੀਤ ਮੇਰਾ। ਜਿਹੜੇ ਪੰਜੇ ਆਬਾਂ ਦੇ ਵਿੱਚ, ਜਿਹੜੇ ਪੰਜੇ ਆਬਾਂ ਦੇ ਵਿੱਚ ਜ਼ਹਿਰਾਂ ਭਰੀ ਜਾਂਦੇ, ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਪੀਂਦੇ ਸੁਲਫਾ ਸਿਗਟਾਂ, ਟੀਕੇ ਲਾ ਲਾ ਮਰੀ ਜਾਂਦੇ। ਤੇਰੇ ਵਾਰਸ ਓਏ ਪੰਜਾਬ ਸਿਆਂ ਕੀ ਕਰੀ ਜਾਂਦੇ? ਪੀਂਦੇ ਸੁਲਫਾ ਸਿਗਟਾਂ, ਟੀਕੇ ਲਾ ਲਾ ਮਰੀ ਜਾਂਦੇ।